ਕੀ ਨਾਮ ਆ ਜੀ ਪ੍ਰਸ਼ਪਾਲ ਸਿੰਘ ਵੀ ਕਿਹੜੀ ਜਗ੍ਹਾ ਤੋਂ ਸੁਧਾਰਨਪੁਰ ਪਿੰਡ ਆ ਵੀਰੇ ਪਟਿਆਲਾ ਡਿਸਟ੍ਰਿਕਟ ਦਾ ਕਿਸ ਪ੍ਰਾਣੇ ਦੇ ਲੋਕ ਵੀ ਆਪਣੇ ਤੋਂ ਹਾਂ ਕੀ ਕਹਿਣਾ ਚਾਹੋਗੇ ਜੋ ਕਿਸਾਨੀ ਬਾਰਡਰ ਤੇ ਪਹੁੰਚੇ ਹੋ? ਵੀਰੇ ਕਿਸਾਨੀ ਬਾਰਡਰ ਤੇ ਅਸੀਂ ਆਪਣੀ ਮੰਗ ਮੰਗਾ ਲਈ ਪਹੁੰਚੇ ਆ ਹੱਕ ਮੰਗਲ ਲਈ ਪਹੁੰਚੇ ਆ ਤੇ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ ਨੌਜਵਾਨ ਭਰਾ ਪਹਿਲੇ ਦਿਨ ਜਾਜ ਉਫਸ਼ਾ ਆਏਗਾ ਅਸੀਂ ਦਾ ਪਰ ਜਿਵੇਂ ਕਿਸਾਨ ਲੀਡਰਾਂ ਨੇ ਕਾਲ ਦਿੱਤੀ ਨੌਜਵਾਨਾਂ ਨੇ ਦੀ ਪਰ ਆਮਾ ਪੀਸਕੂਲੀ ਬੈਠ ਜਾਓ ਤੇ ਜਿਵੇਂ ਕੋਈ ਕਾਲ ਹੋਊ ਯੂਟੀਬੇਟ ਕਰ ਰਿਆ ਆਪਣੇ ਲੰਗਰ ਲਗਾ ਰਿਆ ਸ਼ਿਕਾਰ ਰਿਆ ਸੰਤਨ ਨੂੰ ਸੇਵਾ ਕਰ ਰਿਆ ਸਾਡਾ ਪਿੰਡ ਸੁਧਾਰਨਪੁਰਨ ਲਗਾਤਾਰ ਛੂਸ ਦਿੰਦਾ ਲੰਗਰ ਲਗਾਇਆ ਹੈ ਕਿਹਾ ਗੱਡੀ ਖੜੀ ਆ ਤੇ ਕਿੰਨੀ ਆਈ ਜਿਵੇਂ ਚਲੇਗੇ ਤੇ ਲਗਾਤਾਰ ਲੰਗਰ ਲਗਾ ਕੇ ਸੇਵਾ ਕਰ ਰਿਆ ਕੋਈ ਇੱਥੇ ਨੌਜਵਾਨ ਕੁਝ ਵੀ ਲਾ ਲੋ ਕੋਈ ਤੇ ਗਲਤ ਗੜਬੜ ਨਹੀਂ ਕਰ ਰਿਆ ਕੀ ਲੱਗਦਾ ਵੀਰ ਜੀ ਕਿਉਂਕਿ ਕਾਫੀ ਦਿਨਾਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ ਪ੍ਰਦਰਸ਼ਨ ਹੋ ਰਿਹਾ ਵੀਰੋ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਨੇ ਯਾਰ ਹਨਾ ਇਹਦੇ ਵਿੱਚ ਤੁਸੀਂ ਖੁਦ ਦੇਖ ਲਓ ਕਿਸੇ ਕਿਸਾਨ ਦੇ ਕੋਲ ਹਥਿਆਰ ਆਇਆ ਕਿਸੇ ਕੋਲੇ ਜਾਂ ਕਿਸੇ ਕੋਲ ਬਰਸ਼ੇ ਨੇ ਝੰਡੇ ਨੇ ਆਪਣੇ ਤੇ ਆਰਾਮ ਨਾਲ ਲੰਗਰਾਂ ਸੇਵਾ ਕਰ ਰਹੇ ਨੇ ਹਥਿਆਰ ਹੀ ਨਹੀਂ ਕਿਵੇਂ ਇਹ ਕਿਤੇ ਸਰਬ ਕਿਸਾਨਾਂ ਨਾਲ ਧੱਕਾ ਹੋ ਰਿਹਾ ਇਹ ਗੰਧੀਆਂ ਨੀਤੀਆਂ ਨੇ ਸਰਕਾਰਾਂ ਦੀ ਹੈ ਕੀ ਲੱਗਦਾ ਇਹਨਾਂ ਨੂੰ ਦੇਖੇ ਜਾ ਰਹੇ ਨੇ ਕੀ ਲੱਗਦਾ ਇਸ ਬਾਰਡਰ ਨੂੰ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣਾ ਰੱਖਿਆ ਵੀਰੇ ਉਸ ਤੋਂ ਵੀ ਪੈੜਾ ਬਣਾ ਲਿਆ ਉੱਥੇ ਵੀ ਐਨ ਜੇ ਤੁਸੀਂ ਉਹਨਾਂ ਉੱਥੇ ਜਾ ਕੇ ਹਾਰਨ ਮਾਰ ਦੋਗੇ ਨਾ ਉਹਦੀ ਚਕੰਨੇ ਹੋ ਕੇ ਉਹ ਆਪਣੇ ਗੋਲੇ ਭਰ ਲੈਂਦੇ ਨੇ ਚਕੰਨੇ ਹੋ ਜਾਣ 10 15 ਜਾਣੇ ਉੱਪਰ ਬੈਠ ਕੇ ਚਕੰਨੇ ਹੋ ਜਾਣ ਨੇ ਵੀ ਗੋਲੇ ਛੱਡ ਦਈਏ ਤੁਸੀਂ ਦੂਰ ਨਾ ਜਾਓ ਇੱਧਰ ਕਿਸਾਨਾਂ ਦੀਆਂ ਫਸਲਾਂ ਦੇਖ ਲਓ ਪੂਰੀ ਤਰ੍ਹਾਂ ਸਰਕਾਰ ਨੇ ਨਸ਼ਟ ਕਰਤੀਆਂ ਪਾਣੀ ਦੀਆਂ ਭਰਤੀਆਂ ਜੋ ਕਿ ਕਣਕ ਨੂੰ ਪਾਣੀ ਦੀ ਲੋੜ ਨਹੀਂ ਸੁਣ ਤੱਕਿਆਂ ਬਿਲਕੁਲ ਬਰਬਾਦ ਕਰਤੀਆਂ ਫਸਲਾਂ ਅਸੀਂ ਕਿਸਾਨਾਂ ਨੂੰ ਪੁੱਛਿਆ ਵੀ ਤੁਹਾਡੀ ਫਸਲ ਬਰਬਾਦ ਕਰਤੀ ਵੀ ਤੁਸੀਂ ਕਿਉਂ ਨਹੀਂ ਰੋਕਦੇ ਕਹਿੰਦੇ ਅਸੀਂ ਰੋਕਦੇ ਆਂ ਤਾਂ ਕਹਿੰਦੇ ਉਹਨਾਂ ਕਨੈਕਸ਼ਨ ਕੱਟ ਦਾਂਗੇ ਅਸੀਂ 140 ਲੱਗੀ ਪਈ ਹੈ ਹਰਿਆਣੇ 'ਚ ਹਰਿਆਣੇ ਦੇ ਲੋਕਾਂ ਨੂੰ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਜੇ ਤੁਸੀਂ ਸਿੱਖਾਂ ਨੂੰ ਜਾਂ ਪੰਜਾਬੀ ਨੂੰ ਘਰੇ ਰੱਖੂਗੇ ਤੁਹਾਡੇ ਤਾਂ ਹੀ ਪਰਚਾ ਪਾ ਦੇ ਘਰੋਂ ਚੱਕ ਕੇ ਲੈ ਜਾਣੇ ਕੁੱਟਮਾਰ ਹੁੰਦੀ ਹੈ ਉਹਨਾਂ ਦੀ ਕਿੱਥੋਂ ਦਾ ਇਨਸਾਫ ਆ ਯਾਰ ਇਹ ਕੁਝ ਨੌਜਵਾਨ ਵੀਰ ਵੀਰੇ ਹੁਣ ਹੋਰ ਕਰਨ ਵੀ ਕੀ ਤੁਸੀਂ ਦੱਸੋਗੇ ਜਦੋਂ ਹੁਣ ਤੱਕਾ ਹੀ ਹੋ ਰਿਹਾ ਤਾਂ ਉਹ ਕੁਛ ਤਾਂ ਕਰਨੇ ਹੀ ਆ ਸਰ ਸਰੀਆਮ ਤੱਕਾ ਹੋ ਰਿਹਾ ਨਾ ਸਰੀਆਮ ਤੱਕਾ ਰ ਨੌਜਵਾਨਾਂ ਦੀ ਕੋਈ ਸੁਣਵਾਈ ਨਹੀਂ ਹੈ ਜੀ ਨਾਰੇ ਲਾਣ ਨਾਲ ਕੀ ਹੋਊਗਾ ਮੈਨੂੰ ਦੱਸੋ ਨਾਰੇ ਲਾਣ ਕੇ ਨਹੀਂ ਹੋਰ ਕੀ ਕਰਨਗੇ ਨੌਜਵਾਨ ਪਰ ਕਿਸਾਨ ਅਸੀਂ ਵੀਰੇ ਸਾਰੇ ਨੌਜਵਾਨ ਤੁਹਾਨੂੰ ਪਹਿਲੀ ਦਸਕੜੇ ਪੀਸੂ ਗੀ ਬੈਠੇ ਨੇ ਪਰ ਤੁਸੀਂ ਇੱਥੇ ਅੱਜ ਆਏ ਹੋ ਜਾਂ ਪਹਿਲਾਂ ਵੀ ਆਂਦੇ ਹੋ ਤੇ ਤੁਸੀਂ ਕਿੰਨੇ ਕੀਤੀ ਕਿਸਾਨ ਆਗੂ ਬੈਠੇ ਦੇਖਣੇ ਦੇਖੇ ਨੇ ਕੋਈ ਅਸੀਂ ਤਾਂ ਕੋਈ ਦੇਖਿਆ ਨਹੀਂ ਹੈਗਾ ਆਂਦੇ ਨੇ ਉਹ ਚਲੇ ਜਾਂਦੇ ਨੇ ਕਿਸਾਨ ਆਗੂਆਂ ਨੂੰ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਕੋਈ ਵੀ ਜਿੱਤ ਨਹੀਂ ਹੋ ਸਕਦੀ ਕਿਸਾਨ ਆਗੂ ਆਪਦੀਆਂ ਕੀ ਰੋਕੀਆਂ ਨਾ ਸੇਕਣ ਹੱਥ ਜੋੜ ਕੇ ਬੇਨਤੀ ਆ ਨੌਜਵਾਨ ਆਗੂ ਨਾਲੋਂ ਕਿਸਾਨ ਆਗੂ ਆ ਕੇ ਸਾਰਿਆਂ ਨੂੰ ਲੀਡ ਕਰਨ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣਾ ਆਪਣਾ ਉਹ ਨਾ ਦੇਖਣ ਕੇ ਸਾਡਾ ਕੀ ਸਿਸਟਮ ਆ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹੀ ਜਿੱਤ ਪ੍ਰਾਪਤ ਹੋਊਗੀ ਦੇਖ ਲਓ ਜੇ ਤੁਸੀਂ ਇੱਥੇ ਤੁਹਾਨੂੰ ਕੀ ਲੱਗਦਾ ਗੜਬੜ ਕਰਦਾ ਐਵੇਂ ਦਾ ਲੱਗਦਾ ਕੁਝ ਤੇ ਉਹ ਸਿੱਟੇ ਜਾ ਰਹੇ ਨੇ ਉਹ ਸਿੱਟੇ ਜਾ ਰਹੇ ਨੇ ਤੁਸੀਂ ਕਿਸੇ ਕੋਲੇ ਮੁੰਡੇ ਕੋਲੇ ਹਥਿਆਰ ਦੇਖ ਲਓ ਕੋਈ ਕੁਝ ਦੇਖ ਲਓ ਤੁਹਾਨੂੰ ਲੱਗ ਰਿਹਾ ਕਿਸੇ ਕੋਲੇ ਹੈ ਨਹੀਂ ਆਰਾਮ ਨਾਲ ਪੀਸ ਪੂਜੀ ਬੈਠੇ ਨੇ ਮੇਰੇ ਆਪਣੇ ਲੰਗਰ ਲਗਾ ਰਹੇ ਨੇ ਸ਼ੱਕ ਰਹੇ ਨੇ ਸੰਤ ਭਾਈ ਸੇਵਾ ਕਰ ਰਹੇ ਨੇ ਨੌਜਵਾਨ ਮੁੰਡੇ ਝੰਡੇ ਲੈ ਕੇ ਨਿਸ਼ਾਨ ਸਾਹਿਬ ਲੈ ਕੇ ਆਪ ਦਾ ਮੁਜਾਹਰਾ ਕਰ ਰਹੇ ਨੇ ਕੋਈ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਅੱਗੋਂ ਤੱਕੇ ਨਾਲ ਗੋਲੇ ਸਿੱਟੇ ਜਾਉਂਦਾ ਕੀ ਹੱਲ ਕਰ ਸਕਦੇ ਆਂ